ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ। Gurmeet Boutique ਦੇ ਉੱਪਰ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਆਪਾਂ ਸਾਰੇ ਸਾਰੇ ਵੈਲਵਟ ਤੇ ਔਰ ਪਸ਼ਮੀਨੇ ਦੇ ਜਿਹੜੇ ਸਰਦੀਆਂ ਦੇ ਸੂਟਾਂ ਦੇ ਉੱਪਰ ਜਿਹੜੀ ਸਟਾਕ ਕਲੀਅਰੈਂਸ ਸੇਲ ਹੈਗੀ, ਉਹ ਲਗਾ ਦਿੱਤੀ ਹੈ। ਇਹ ਵਾਲੇ ਜਿਹੜੇ ਸੂਟ ਮਿਲ ਰਹੇ ਤੁਹਾਨੂੰ ਵੈਲਵਟ ਦੀ ਸ਼ਰਟ ਮਿਲੇਗੀ ਦੇ ਨਾਲ ਤੁਹਾਨੂੰ ਪਸ਼ਮੀਨਾ ਦੀ ਬਾਟਮ ਮਿਲੇਗੀ। ਪ੍ਰਾਈਸ ਹੋਏਗਾ ਸਿਰਫ ਬਾਰਾਂ ਸੌ ਰੁਪਏ, ਫ੍ਰੀ ਸ਼ਿਪਿੰਗ ਦੇ ਨਾਲ ਤੁਹਾਨੂੰ ਮਿਲੇਗਾ। ਪੰਦਰਾਂ ਸੌ ਰੁਪਏ ਵਾਲਾ ਪੀਸ ਸੀਗਾ, ਕਿਉਂਕਿ ਜਿਹੜਾ ਇਹਦਾ ਸਟੱਫ ਆ ਬਹੁਤ ਹੀ ਜ਼ਿਆਦਾ ਪ੍ਰੀਮੀਅਮ ਕੁਆਲਿਟੀ ਦਾ ਹੈਗਾ ਆ ਔਰ ਇਹਨਾਂ ਦੇ ਵਿੱਚ ਤੁਹਾਨੂੰ ਕਾਫੀ ਜ਼ਿਆਦਾ ਕਲਰ ਆਪਸ਼ਨ ਵੀ ਮਿਲੇਗੀ। ਜੇਕਰ ਦੁਪੱਟਾ ਅਟੈਚ ਕਰਵਾਉਣਾ ਚਾਹੁੰਦੇ ਹੈਗੇ ਤਾਂ ਤੁਸੀਂ ਉਹ ਵੀ ਕਰਵਾ ਸਕਦੇ ਹੋ, ਬਟ ਉਹਦੇ ਲਈ ਹੈਗਾ ਜਿਹੜਾ ਤੁਹਾਨੂੰ ਐਕਸਟਰਾ ਪੇ ਕਰਨਾ ਪਏਗਾ। ਇਹ ਵਾਲਾ ਹੋਏਗਾ ਜਿਹੜਾ ਤੁਹਾਨੂੰ ਪਿਓਰ ਪਸ਼ਮੀਨਾ ਪ੍ਰੀਮੀਅਮ ਕੁਆਲਿਟੀ ਦਾ ਸਟੱਫ ਮਿਲੇਗਾ। ਸਾਢੇ ਸੱਤ ਸੌ ਰੁਪਏ ਦੇ ਵਿੱਚ ਪੂਰਾ ਸੂਟ ਮਿਲੇਗਾ, ਆਲ ਓਵਰ ਫ੍ਰੀ ਸ਼ਿਪਿੰਗ ਦੇ ਨਾਲ ਮਿਲੇਗਾ। ਇਸ ਦੇ ਵਿੱਚ ਵੀ ਤੁਹਾਨੂੰ ਕਲਰ ਆਪਸ਼ਨ ਮਿਲੇਗੀ। ਇਹ ਵਾਲੇ ਤੁਹਾਨੂੰ ਪ੍ਰੀਮੀਅਮ ਕੁਆਲਿਟੀ ਦਾ ਪਸ਼ਮੀਨਾ ਮੈਚਿੰਗ ਸੂਟ ਮਿਲੇਗਾ ਔਰ ਇਹ ਵਾਲੇ ਹੋਣਗੇ ਜਿਹੜੇ ਲੇਡੀਜ਼ ਲੁੱਕ ਦੇ ਜਿਹੜੇ ਸੂਟ ਰਹਿਣ ਵਾਲੇ ਆ, ਜਿਨ੍ਹਾਂ ਦੇ ਉੱਪਰ ਥ੍ਰੈਡ ਵਰਕ ਹੋਏਗਾ ਵਿਦ ਦੁਪੱਟਾ ਔਰ ਵਿਦ ਸ਼ਾਲ। ਜਿਹੜਾ ਇਹਨਾਂ ਦਾ ਪ੍ਰਾਈਸ ਹੋਏਗਾ ਸਿਰਫ ਅੱਠ ਸੌ ਰੁਪਏ, ਉਹ ਵੀ ਫ੍ਰੀ ਸ਼ਿਪਿੰਗ ਦੇ ਨਾਲ ਤੁਹਾਨੂੰ ਮਿਲ ਜਾਏਗਾ। ਇਹ ਵਾਲੇ ਹੈਂਡ ਵਰਕ ਦੇ ਪੀਸ ਹੋਣਗੇ ਜਿਹੜੇ ਕਿ ਆਪਾਂ ਤੁਹਾਨੂੰ ਬਹੁਤ ਹੀ ਘੱਟ ਪ੍ਰਾਈਸ ਦੇ ਵਿੱਚ ਦੇ ਰਹੇ ਹਾਂ ਤੇ ਇਹਨਾਂ ਦਾ ਜਿਹੜਾ ਪ੍ਰਾਈਸ ਹੋਏਗਾ ਉਹ ਪੱਚੀ ਸੌ ਰੁਪਏ ਤੋਂ ਸਟਾਰਟ ਹੋ ਕੇ ਚਾਰ ਹਜ਼ਾਰ ਦੇ ਵਿੱਚ ਤੁਹਾਨੂੰ ਇਹਨਾਂ ਸਾਰੇ ਸੂਟਾਂ ਦੇ ਵਿੱਚੋਂ ਤੁਸੀਂ ਕੋਈ ਵੀ ਸੂਟ ਹੈਗਾ ਜਿਹੜਾ ਉਹ ਆਪਣੇ ਲਈ ਬੁੱਕ ਕਰਵਾ ਸਕਦੇ ਹੋ। ਸਾਰੇ ਸਾਰੇ ਟੋਟਲੀ ਜਿਹੜੇ ਹੈਂਡ ਵਰਕ ਦੇ ਪੀਸ ਹੋਣਗੇ ਔਰ ਬਹੁਤ ਹੀ ਘੱਟ ਪ੍ਰਾਈਸ ਦੇ ਵਿੱਚ ਹੋਣਗੇ। ਸਭ ਦੀ ਜਿਹੜੀ ਡਿਜ਼ਾਈਨਿੰਗ ਹੋਏਗੀ ਉਹ ਵੀ ਵੱਖਰੀ ਵੱਖਰੀ ਹੋਏਗੀ ਔਰ ਸਭ ਦਾ ਜਿਹੜਾ ਪ੍ਰਾਈਸ ਹੋਏਗਾ ਉਹ ਵੀ ਸਭ ਦਾ ਵੱਖਰਾ ਵੱਖਰਾ ਹੋਏਗਾ ਔਰ ਵਿਦ ਦੁਪੱਟਾ ਰਹਿਣ ਵਾਲੇ ਆ ਤੇ ਬਹੁਤ ਹੀ ਜ਼ਿਆਦਾ ਸੋਹਣੇ ਜਿਹੜੇ ਇਹ ਪੀਸ ਹੈਗੇ ਔਰ ਬਹੁਤ ਹੀ ਘੱਟ ਪ੍ਰਾਈਸ ਦੇ ਵਿੱਚ ਰੈਡੀ ਹੋ ਜਾਂਦੇ ਆ। ਜੇਕਰ ਤੁਸੀਂ ਇਹ ਵਾਲੇ ਸੂਟ ਸਾਡੇ ਤੋਂ ਬਾਈ ਕਰਨਾ ਚਾਹੁੰਦੇ ਹੋ ਤਾਂ ਸਾਡੇ ਦਿੱਤੇ ਹੋਏ WhatsApp number ਉੱਪਰ ਸਾਨੂੰ ਮੈਸੇਜ ਕਰ ਸਕਦੇ ਹੈਗੇ ਹੋ, ਸਕਰੀਨਸ਼ਾਟ ਲੈ ਕੇ ਸੈਂਡ ਕਰ ਸਕਦੇ ਹੈਗੇ ਹੋ। ਡਿਜ਼ਾਈਨਿੰਗ ਵੀ ਮਿਲੇਗੀ, ਪਲੱਸ ਕਲਰ ਆਪਸ਼ਨ ਵੀ ਮਿਲੇਗੀ। ਜੇਕਰ ਤੁਸੀਂ ਆਪਣੀ ਚੋਇਸ ਦੇ ਅਕੋਰਡਿੰਗ ਵੀ ਕੋਈ ਕਸਟਮਾਈਜੇਸ਼ਨ ਕਰਵਾਉਣਾ ਚਾਹੁੰਦੇ ਹੈਗੇ ਤਾਂ ਤੁਸੀਂ ਉਹ ਵੀ ਕਰਵਾ ਸਕਦੇ ਹੋ। ਅਸੀਂ ਤੁਹਾਨੂੰ ਉਹ ਵੀ ਬਹੁਤ ਹੀ ਘੱਟ ਪ੍ਰਾਈਸ ਦੇ ਵਿੱਚ ਹੈਗੇ ਜਿਹੜੇ ਉਹ ਰੈਡੀ ਕਰਕੇ ਦੇਵਾਂਗੇ ਤੇ ਇਹਨਾਂ ਵਿੱਚ ਤੁਹਾਨੂੰ ਕਲਰ ਆਪਸ਼ਨ ਵੀ ਕਾਫੀ ਜ਼ਿਆਦਾ ਮਿਲੇਗੀ। ਕਲਰ ਵੀ ਤੁਸੀਂ ਆਪਣੀ ਚੋਇਸ ਦੇ ਅਕੋਰਡਿੰਗ ਹੈਗਾ ਜਿਹੜਾ ਉਹ ਬਣਵਾ ਸਕਦੇ ਹੋ, ਲੈ ਸਕਦੇ ਹੋ। ਔਰ ਇਸ ਤੋਂ ਇਲਾਵਾ ਆਪਾਂ ਅੱਜ ਜਿਹੜੇ ਹੈਗੇ ਆ ਉਹ ਔਰਗੈਂਜ਼ਾ ਦੇ ਸੂਟ ਲੈ ਕੇ ਆਏ ਆ। ਆਰੀ ਵਰਕ ਦੇ ਸੂਟ ਰਹਿਣਗੇ ਜਿਹੜੇ ਕਿ ਬਹੁਤ ਹੀ ਘੱਟ ਪ੍ਰਾਈਸ ਦੇ ਵਿੱਚ ਰਹਿਣ ਵਾਲੇ ਆ। ਵਰਕ ਦੀ ਫਿਨਿਸ਼ਿੰਗ ਤੁਸੀਂ ਚੈੱਕ ਕਰ ਸਕਦੇ ਹੋ, ਆਲ ਓਵਰ ਤੁਹਾਨੂੰ ਸੂਟ ਮਿਲੇਗਾ। ਡਿਜ਼ਾਈਨਿੰਗ ਸਭ ਦੀ ਵੱਖਰੀ ਵੱਖਰੀ ਹੋਏਗੀ। ਔਰਗੈਂਜ਼ਾ ਦਾ ਦੁਪੱਟਾ ਮਿਲੇਗਾ, ਦੁਪੱਟੇ ਦੇ ਉੱਪਰ ਵੀ ਹੈਗਾ ਜਿਹੜਾ ਉਹ ਆਰੀ ਵਰਕ ਕੀਤਾ ਗਿਆ। ਪ੍ਰਾਈਸ ਹੋਏਗਾ ਸਿਰਫ ਦੋ ਹਜ਼ਾਰ ਪੰਜਾਹ ਰੁਪਏ ਦੇ ਵਿੱਚ ਤੁਸੀਂ ਇਹਨਾਂ ਵਿੱਚੋਂ ਕੋਈ ਵੀ ਸੂਟ ਆਪਣੇ ਲਈ ਬੁੱਕ ਕਰਵਾ ਸਕਦੇ ਹੈਗੇ ਹੋ। ਤੁਹਾਨੂੰ ਫ੍ਰੀ ਸ਼ਿਪਿੰਗ ਦੇ ਨਾਲ ਇਹ ਵਾਲੇ ਸੂਟ ਮਿਲਣ ਵਾਲੇ ਹੈਗੇ ਆ ਔਰ ਤੁਹਾਨੂੰ ਸ਼ਰਟ ਦੇ ਫਰੰਟ ਦੇ ਉੱਪਰ ਵੀ ਵਰਕ ਮਿਲੇਗਾ, ਪਲੱਸ ਬਾਜੂ ਦੇ ਉੱਪਰ ਵੀ ਵਰਕ ਰਹਿਣ ਵਾਲਾ, ਪਲੱਸ ਦੁਪੱਟੇ ਦੇ ਫੋਰ ਸਾਈਡ ਵੀ ਹੈਗਾ ਜਿਹੜਾ ਤੁਹਾਨੂੰ ਵਰਕ ਮਿਲੇਗਾ। ਔਰ ਕੁਝ ਦੇ ਹੈਗਾ ਜਿਹੜਾ ਆਪਾਂ ਨੇ ਕੱਟ ਵਰਕ ਕੀਤਾ ਗਿਆ ਔਰ ਕੁਝ ਦੇ ਹੈਗਾ ਜਿਹੜਾ ਹੈਵੀ ਵਰਕ ਕੀਤਾ ਗਿਆ। ਇਹ ਵਾਲੇ ਤੁਹਾਨੂੰ ਚੰਦੇਰੀ ਸਿਲਕ ਦਾ ਗੋਟਾ ਪੱਤੀ ਦੇ ਵਾਲਾ ਵਰਕ ਵਾਲਾ ਤੁਹਾਨੂੰ ਸੂਟ ਮਿਲੇਗਾ ਵਿਦ ਦੁਪੱਟਾ।